Claustrophobia, ਤੁਸੀਂ ਦੇਖਿਆ ਹੋਣਾ ਵੀ ਕਈ ਲੋਕ ਭੀੜ 'ਚ ਜਾ ਕੇ ਜਾਂ ਤੰਗ ਥਾਂ 'ਤੇ ਜਾ ਕੇ ਬਹੁਤ ਜ਼ਿਆਦਾ ਘਬਰਾ ਜਾਂਦੇ ਨੇ, ਉਹਨਾਂ ਨੂੰ ਪੈਨਿਕ ਅਟੈਕ ਆਉਣ ਲੱਗ ਜਾਂਦਾ। ਵੀ ਇਹ ਕਿਉਂ ਹੁੰਦਾ, ਇਹਦੇ ਕੀ ਕਾਰਨ ਨੇ, ਇੱਥੇ ਅਸੀਂ ਕੀ ਧਿਆਨ ਰੱਖਣਾ ਹੁੰਦਾ ਅਤੇ ਹੋਮਿਓਪੈਥੀ ਸਾਡੀ ਇੱਥੇ ਕੀ ਹੈਲਪ ਕਰ ਸਕਦੀ ਹੈ, ਆਪਾਂ ਉਹਦੇ ਬਾਰੇ 'ਚ ਗੱਲ ਕਰਦੇ ਹਾਂ। ਮੈਂ Dr. Kulbir Singh. Claustrophobia ਇੱਕ ਐਸਾ ਫੋਬੀਆ ਹੈ ਵੀ ਜਿਹਦੇ ਅੰਦਰ ਪੇਸ਼ੈਂਟ ਬਹੁਤ ਜ਼ਿਆਦਾ ਘਬਰਾ ਜਾਂਦਾ ਹੈ ਜਦੋਂ ਵੀ ਉਹ ਕਿਸੇ ਭੀੜ ਭੜੱਕੇ 'ਚ ਜਾਂਦਾ ਹੈ, ਤੰਗ ਥਾਂ 'ਚ ਜਾਂਦਾ ਹੈ, ਲਿਫਟ ਹੋ ਗਈ ਜਾਂ ਕੋਈ ਕਮਰਾ ਬੰਦ ਹੈ, ਸਿਨੇਮੇ 'ਚ ਹੋ ਗਿਆ, ਐਰੋਪਲੇਨ 'ਚ, ਉੱਥੇ ਬਹੁਤ ਜ਼ਿਆਦਾ ਘਬਰਾ ਜਾਂਦਾ। ਕੀ ਹੁੰਦਾ ਉੱਥੇ? ਜਦੋਂ ਉਹਨੂੰ ਘਬਰਾਏਗਾ, ਉਹਦੀ ਧੜਕਣ ਵੱਧ ਜਾਏਗੀ, ਉਹਨੂੰ ਪਸੀਨਾ ਆਉਣ ਲੱਗ ਜਾਏਗਾ, ਕੰਬਣ ਲੱਗ ਜਾਏਗਾ, ਡਰੇਗਾ, ਉਹਨੂੰ ਐਂ ਹੋਏਗਾ ਮੈਨੂੰ ਕੁਛ ਹੋ ਜਾਏਗਾ, ਮੈਂ ਮਰ ਜਾਵਾਂਗਾ। ਕਈ ਵਾਰੀ ਉਹਨੂੰ ਪੈਨਿਕ ਅਟੈਕ ਵੀ ਆ ਜਾਂਦਾ, ਬੇਹੋਸ਼ ਵੀ ਹੋ ਜਾਂਦਾ ਉਹ, ਅਤੇ ਉਹਨੂੰ ਐਂ ਲੱਗੇਗਾ ਵੀ ਮੈਂ ਇੱਥੋਂ ਬਾਹਰ ਕਿਵੇਂ ਨਿਕਲਾਂਗਾ। ਕਈ ਵਾਰੀ ਇਹੋ ਜਿਹੇ ਪੇਸ਼ੈਂਟ ਜਦੋਂ ਵੀ ਸਿਨੇਮੇ 'ਚ ਫਿਲਮ ਦੇਖਣ ਜਾਣਗੇ ਤਾਂ ਹਮੇਸ਼ਾ ਦਰਵਾਜ਼ੇ ਕੋਲ ਬੈਠਣਗੇ ਵੀ ਜੇ ਕੋਈ ਪ੍ਰੋਬਲਮ ਆਈ ਤਾਂ ਭੱਜ ਕੇ ਬਾਹਰ ਨਿਕਲ ਜੂਗਾ। ਉਹਨਾਂ ਨੂੰ ਦਰਵਾਜ਼ਾ ਜ਼ਰੂਰ ਦੇਖਣਾ ਚਾਹੀਦਾ ਹੁੰਦਾ। ਜੇ ਦਰਵਾਜ਼ਾ ਖੁੱਲ੍ਹਾ ਤਾਂ ਉਹ ਸੌਖੇ ਬੈਠੇ ਰਹਿਣਗੇ, ਉਹਨਾਂ ਨੂੰ ਸਾਹ ਆਉਂਦਾ ਰਹਿੰਦਾ। ਜਦੋਂ ਦਰਵਾਜ਼ਾ ਬੰਦ ਹੈ ਤਾਂ ਉਹਨਾਂ ਨੂੰ ਵਿਪਤਾ ਖੜ੍ਹੀ ਹੋ ਜਾਂਦੀ ਹੈ। ਇਹ ਕਲਸਟ੍ਰੋਫੋਬੀਆ ਦੇ ਪੇਸ਼ੈਂਟ ਹੁੰਦੇ ਨੇ, ਇਹ ਵਿਚਾਰੇ ਬਹੁਤ ਜ਼ਿਆਦਾ ਤੰਗ ਹੁੰਦੇ ਨੇ ਜਦੋਂ ਵੀ ਇਹ ਕਿਤੇ ਭੀੜ ਭੜੱਕੇ 'ਚ ਇਹਨਾਂ ਨੂੰ ਜਾਣਾ ਪੈ ਜਾਵੇ, ਕਿਉਂਕਿ ਰੋਜ਼ਮੱਰਾ ਦੀ ਜ਼ਿੰਦਗੀ ਸਾਨੂੰ ਕਦੇ ਨਾ ਕਦੇ ਤਾਂ ਇਹੋ ਜਿਹੀਆਂ ਥਾਵਾਂ 'ਤੇ ਜਾਣਾ ਹੀ ਪੈਂਦਾ। ਲਿਫਟ ਯੂਜ਼ ਕਰਨੀ ਪੈਂਦੀ ਹੈ। ਉਹ ਲਿਫਟ ਨਹੀਂ ਯੂਜ਼ ਕਰਨਗੇ, ਪੌੜੀਆਂ ਚੜ੍ਹਨਗੇ, ਉਹਨਾਂ ਨੂੰ ਬਹੁਤ ਜ਼ਿਆਦਾ ਡਰ ਲੱਗਦਾ, ਘਬਰਾਹਟ ਹੁੰਦੀ ਹੈ। ਇੱਦਾਂ ਹੀ ਭੀੜ 'ਚ ਨਹੀਂ ਜਾਂਦੇ, ਉਹ ਸਾਈਡ 'ਤੇ ਰਹਿਣਗੇ। ਹੁਣ ਇਹਦਾ ਜੇ ਆਪਾਂ ਕਾਰਨ ਦੇਖੀਏ ਤਾਂ ਇਹਦਾ ਕੋਈ ਜ਼ਿਆਦਾ ਕਾਰਨ ਨਹੀਂ ਹੈਗਾ। ਮੋਸਟਲੀ ਤਾਂ ਇਹ ਹੁੰਦਾ ਵੀ ਕਈ ਵਾਰੀ ਅਸੀਂ ਕੋਈ ਇਹੋ ਜਿਹਾ ਐਕਸਪੀਰੀਅੰਸ ਕੀਤਾ ਹੁੰਦਾ ਆਪਣੀ ਲਾਈਫ 'ਚ ਵੀ ਅਸੀਂ ਕਿਤੇ ਫਸ ਗਏ ਹੁੰਦੇ ਹਾਂ ਤੰਗ ਥਾਂ 'ਤੇ, ਜਾਂ ਕਈ ਵਾਰੀ ਡਿਊਰਿੰਗ ਪ੍ਰੈਗਨੈਂਸੀ ਬੱਚਾ ਦੀ ਮਦਰ ਇਹੋ ਜਿਹੀ ਸਿਚੁਏਸ਼ਨ 'ਚ ਫਸੀ ਹੁੰਦੀ ਹੈ, ਜਾਂ ਜਦੋਂ ਬਰਥ ਹੁੰਦਾ ਉਸ ਟਾਈਮ ਬੱਚਾ ਡਰ ਜਾਂਦਾ, ਉਦੋਂ ਉਹਨੂੰ ਡਿਊਰਿੰਗ ਡਿਲੀਵਰੀ ਇਹ ਪੇਨ ਜਿਹੜਾ ਡਰ ਆ ਉਹਦੇ ਅੰਦਰ ਬੈਠ ਜਾਂਦਾ ਨੈਰੋ ਪਲੇਸਿਸ ਦਾ। ਇਹ ਤਾਂ ਇਹਦੇ ਮੇਨ ਕਾਰਨ ਨੇ, ਜਾਂ ਕਈ ਵਾਰੀ ਜੈਨੇਟਿਕ ਵੀ ਹੁੰਦਾ, ਜੇ ਫੈਮਿਲੀ ਹਿਸਟਰੀ ਹੈਗੀ ਆ ਤਾਂ ਬੱਚਿਆਂ 'ਚ ਵੀ ਇਹ ਪ੍ਰੋਬਲਮ ਆਉਂਦੀ ਹੈ, ਉਹਨਾਂ ਨੂੰ ਵੀ ਪੈਨਿਕ ਅਟੈਕ ਇੱਦਾਂ ਦੇ ਆਉਂਦੇ ਨੇ, ਕਲਸਟ੍ਰੋਫੋਬੀਆ ਹੋ ਜਾਂਦਾ ਜੇ ਉਹਨਾਂ ਨੂੰ ਭੀੜ ਭੜੱਕੇ ਜਾਂ ਤੰਗ ਥਾਂ 'ਤੇ ਜਾਣਾ ਪਵੇ। ਹੁਣ ਇੱਥੇ ਕਰਨਾ ਕੀ ਹੁੰਦਾ ਵੀ ਇੱਕ ਤਾਂ ਇਹ ਆ ਵੀ ਪੇਸ਼ੈਂਟ ਅਸੈਪਟ ਕਰ ਲਵੇ ਵੀ ਹਾਂ ਮੈਨੂੰ ਇਹ ਪ੍ਰੋਬਲਮ ਹੈ, ਇਸ ਪ੍ਰੋਬਲਮ 'ਚੋਂ ਬਾਹਰ ਨਿਕਲਣਾ। ਉਹ ਬਾਹਰ ਨਿਕਲਣ ਲਈ ਕੀ ਕਰੇਗਾ? ਆਪ ਰਿਸਕ ਲਏਗਾ, ਥੋੜ੍ਹਾ ਥੋੜ੍ਹਾ ਜਾਏਗਾ, ਕੌਨਸ਼ੀਅਸ ਰਹਿ ਕੇ ਵੀ ਮੈਨੂੰ ਪਤਾ ਮੈਨੂੰ ਇਹ ਪ੍ਰੋਬਲਮ ਹੁੰਦੀ ਹੈ ਵੀ ਪਰ ਮੈਂ ਇੱਥੇ ਜਾਣਾ। ਜਦੋਂ ਉਹ ਠਾਣ ਲਏਗਾ ਤਾਂ ਉਹ ਉਹਦੇ ਨਾਲ ਵੀ ਆਪਣੇ ਫੀਅਰ ਨੂੰ ਓਵਰਕਮ ਕਰ ਲਏਗਾ ਅਤੇ ਹੌਲੀ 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 ਉਹ ਉੱਥੇ ਜਾ ਕੇ ਨੋਰਮਲ ਹੈ ਜਿਹੜਾ ਸਰਵਾਈਵ ਕਰਨ ਲੱਗ ਜਾਏਗਾ, ਜੇ ਉਹ ਆਪ ਵੀ ਚਾਹੇ ਇਸ 'ਚੋਂ ਨਿਕਲਣਾ। ਥੋੜ੍ਹੀ ਜਿਹੀ ਉਹਨੂੰ ਮਿਹਨਤ ਤਾਂ ਕਰਨੀ ਪਏਗੀ ਕਿਉਂਕਿ ਆਪਣੇ ਡਰ ਨੂੰ ਕੱਢਣ ਲਈ। ਇਸ ਤੋਂ ਇਲਾਵਾ ਜੇ ਹੋਮਿਓਪੈਥੀ ਦੀ ਲੋੜ ਪੈਂਦੀ ਹੈ ਤਾਂ ਉੱਥੇ ਆਪਾਂ ਕੀ ਕਰ ਸਕਦੇ ਹਾਂ? ਹੋਮਿਓਪੈਥੀ 'ਚ ਬਹੁਤ ਵਧੀਆ ਮੈਡੀਸਨ ਨੇ ਜਿਹੜੀਆਂ ਕਲੈਸਟ੍ਰੋਫੋਬੀਆ 'ਤੇ ਕੰਮ ਕਰਦੀਆਂ ਨੇ। ਕਿੰਨੇ ਹੀ ਪੇਸ਼ੈਂਟ ਇਸ ਤਰ੍ਹਾਂ ਠੀਕ ਕੀਤੇ ਨੇ ਦਵਾਈਆਂ ਨਾਲ ਵੀ, ਜਿਹੜੇ ਨੋਰਮਲ ਆਪਣੀ ਜ਼ਿੰਦਗੀ ਜੀ ਰਹੇ ਨੇ, ਹੁਣ ਉਹਨਾਂ ਨੂੰ ਕੋਈ ਡਰ ਨਹੀਂ ਲੱਗਦਾ।
ਵੀ ਉਹਨਾਂ ਦਾ ਬਹੁਤ ਵਿਚਾਰਿਆਂ ਦਾ ਬੁਰਾ ਹਾਲ ਹੁੰਦਾ ਤੇ ਕਦੇ ਨਹੀਂ ਸੀ ਕਿਤੇ ਜਾਂਦੇ ਭੀੜ ਭੜੱਕੇ 'ਚ। ਹੁਣ ਇੱਥੇ ਮੈਡੀਸਨ ਆਪਾਂ ਜਦੋਂ ਵੀ ਹੋਮਿਓਪੈਥੀ ਲੈਣੀ ਆ ਤਾਂ ਡਾਕਟਰ ਦੀ ਸਲਾਹ ਨਾਲ ਲੈਣੀ ਆ, ਆਪ ਨਹੀਂ ਲੈਣੀ। ਕਿਉਂ? ਕਿਉਂਕਿ ਹੋਮਿਓਪੈਥੀ ਆਪਾਂ ਸਿੰਪਟਮ ਦੇ ਹਿਸਾਬ ਨਾਲ ਦੇਣੀ ਆ। ਅਸੀਂ ਬਹੁਤ ਚੀਜ਼ਾਂ ਨੋਟ ਕਰਨੀਆਂ ਨੇ ਜਦੋਂ ਹੋਮਿਓਪੈਥੀ ਮੈਡੀਸਨ ਦੇਣੀ ਆ। ਇਹ ਨਹੀਂ ਹੈਗਾ ਵੀ ਇਹਨੂੰ ਕਲੈਸਟ੍ਰੋਫੋਬੀਆ, ਅਰਜੈਂਟਮ ਨਾਈਟ੍ਰਿਕਮ ਦੇ ਦਿਓ, ਜਲਸੀਮੀਅਮ ਦੇ ਦਿਓ, ਇੱਦਾਂ ਨਹੀਂ ਹੁੰਦਾ। ਹੋਮਿਓਪੈਥੀ ਦੇ ਵਿੱਚ ਹਮੇਸ਼ਾ ਸਿੰਪਟਮ ਲਏ ਜਾਂਦੇ ਨੇ। ਹੁਣ ਮੈਂ ਤੁਹਾਡੇ ਨਾਲ ਡਿਸਕਸ ਵੀ ਕਰੂੰਗਾ, ਦੋ ਚਾਰ ਸਿੰਪਟਮ ਡਿਸਕਸ ਕਰੂੰਗਾ। ਮੈਡੀਸਨ ਦੇ ਤਾਂ ਸਾਡੀ ਦੇ ਤਿੰਨ ਤਿੰਨ ਚਾਰ ਚਾਰ ਹਜ਼ਾਰ ਸਿੰਪਟਮ ਹੁੰਦਾ ਇੱਕ ਦਾ। ਅਸੀਂ ਤਾਂ ਬਹੁਤ ਜ਼ਿਆਦਾ ਸਿੰਪਟਮ ਨੋਟ ਕਰਦੇ ਹਾਂ, ਬਹੁਤ ਜ਼ਿਆਦਾ ਸਿੰਪਟਮ ਕੰਪੇਅਰ ਕਰਦੇ ਹਾਂ, ਤਾਂ ਜਾ ਕੇ ਮੈਡੀਸਨ ਦਿੰਦੇ ਹਾਂ। ਇਹ ਸਿਰਫ ਆਪਾਂ ਐਜੂਕੇਸ਼ਨ ਪਰਪਸ ਲਈ ਥੋੜ੍ਹੇ ਜਿਹੇ ਸਿੰਪਟਮ ਆਪਾਂ ਡਿਸਕਸ ਕਰ ਲੈਂਦੇ ਹੁੰਦੇ ਹਾਂ, ਕਿਉਂਕਿ ਇਹ ਪ੍ਰਿਸਕ੍ਰਿਪਸ਼ਨ ਨਹੀਂ ਹੈਗੀ ਕੋਈ। ਸਭ ਤੋਂ ਪਹਿਲਾਂ ਮੈਡੀਸਨ ਹੁੰਦੀ ਅਰਜੈਂਟਮ ਨਾਈਟ੍ਰਿਕਮ। ਅਰਜੈਂਟਮ ਨਾਈਟ੍ਰਿਕਮ ਦਾ ਪੇਸ਼ੈਂਟ ਨੂੰ ਬਹੁਤ ਜ਼ਿਆਦਾ ਡਰ ਲੱਗਦਾ ਭੀੜ ਭੜੱਕੇ ਤੋਂ, ਪਬਲਿਕ ਪਲੇਸ ਤੋਂ ਔਰ ਹਾਈਟ ਤੋਂ। ਈਵਨ ਉਹਨੂੰ ਸੁਪਨੇ ਵੀ ਇੱਦਾਂ ਹੀ ਆਉਣਗੇ ਵੀ ਉਚਾਈ ਤੋਂ ਮੇਰਾ ਰਾਤ ਨੂੰ ਥੱਲੇ ਡਿੱਗ ਗਿਆ। ਬਹੁਤ ਜ਼ਿਆਦਾ ਇੰਪੇਸ਼ੈਂਸ ਹੁੰਦਾ, ਉਹਨੂੰ ਵੇਟ ਨਹੀਂ ਕਰ ਸਕਦਾ ਕਿਸੇ ਚੀਜ਼ ਦੀ, ਬਹੁਤ ਉਹਦੇ 'ਚ ਕਾਹਲਾਪਣ ਆਉਂਦਾ। ਜੇ ਉਹਨੇ ਕੁਛ ਕਰਨਾ ਹੈ, ਕਿਤੇ ਜਾਣਾ, ਤਾਂ ਬਹੁਤ ਕਾਹਲੀ 'ਚ ਹੋਏਗਾ, ਖਰੂ ਪਾ ਦੇਗਾ। ਖਾਣਾ ਖਾਣਾ ਫਟਾਫਟ ਅੰਦਰ ਸੁੱਟੇਗਾ, ਲਪੇਟ ਦੇਗਾ, ਹਾਈਟ ਤੋਂ ਡਰੇਗਾ। ਈਵਨ ਜੇ ਉਹਨੇ ਕਿਤੇ ਟਾਈਮ ਸੈੱਟ ਕਰ ਲਿਆ ਵੀ ਸਪੋਜ਼ ਕਰੋ ਉਹਨੇ ਸਵੇਰੇ ਕਿਸੇ ਨੂੰ ਮਿਲਣਾ ਜਾਂ ਉਹਨੇ ਸਵੇਰੇ ਉਹਦਾ ਪੇਪਰ ਆ ਜਾਂ ਉਹਨੇ ਸਵੇਰੇ ਕੋਈ ਉਹਦੇ ਮੰਨ ਲਓ ਨੌ ਵਜੇ ਜਾਣਾ, ਤਾਂ ਰਾਤ ਨੂੰ ਵੀ ਚੰਗੀ ਤਰ੍ਹਾਂ ਟਿਕ ਕੇ ਨਹੀਂ ਸੌਂ ਸਕਦਾ, ਉਹਨੂੰ ਐਂਜਾਇਟੀ ਰਹੇਗੀ ਅੰਦਰੋਂ। ਅਰਜੈਂਟਮ ਨਾਈਟ੍ਰਿਕਮ ਦੇ ਪੇਸ਼ੈਂਟ ਨੂੰ ਮੋਸਟਲੀ ਇਹ ਮਿੱਠਾ ਜ਼ਿਆਦਾ ਖਾਏਗਾ, ਉੱਥੇ ਆਪਾਂ ਅਰਜੈਂਟਮ ਨਾਈਟ੍ਰਿਕਮ ਦੇਵਾਂਗੇ ਥਰਟੀ ਪੋਟੈਂਸੀ 'ਚ, ਉਹਦਾ ਕਲੈਸਟ੍ਰੋਫੋਬੀਆ ਠੀਕ ਹੋ ਜਾਏਗਾ, ਜਿਹੜਾ ਉਹਨੂੰ ਹਾਈਟ ਤੋਂ ਡਰ ਲੱਗਦਾ ਉਹ ਵੀ ਠੀਕ ਹੋ ਜਾਏਗਾ। ਇਸੇ ਤਰ੍ਹਾਂ ਜਲਸੀਮੀਅਮ ਮੈਡੀਸਨ, ਜਲਸੀਮੀਅਮ ਮੈਡੀਸਨ ਵਾਲਾ ਪੇਸ਼ੈਂਟ ਵੀ ਭੀੜ ਭੜੱਕੇ 'ਚ ਨਹੀਂ ਜਾ ਸਕਦਾ, ਪਬਲਿਕ ਪਲੇਸ 'ਤੇ ਨਹੀਂ ਜਾ ਸਕਦਾ, ਇਹਨੂੰ ਡਰ ਲੱਗੇਗਾ। ਜਲਸੀਮੀਅਮ ਵਾਲੇ ਪੇਸ਼ੈਂਟ ਨੂੰ ਸਟੇਜ ਤੋਂ ਵੀ ਡਰ ਲੱਗੇਗਾ, ਅਰਜੈਂਟਮ ਨਾਈਟ੍ਰਿਕਮ ਵਾਲੇ ਨੂੰ ਵੀ ਸਟੇਜ ਤੋਂ ਬਹੁਤ ਡਰ ਲੱਗਦਾ। ਜਲਸੀਮੀਅਮ ਵਾਲਾ ਪੇਸ਼ੈਂਟ ਪੇਪਰਾਂ ਤੋਂ ਬਹੁਤ ਡਰੇਗਾ, ਪੇਪਰ ਤੋਂ ਪਹਿਲਾਂ ਬਹੁਤ ਘਬਰਾਇਆ ਫਿਰੇਗਾ, ਡਰਦਾ ਫਿਰੇਗਾ ਅਤੇ ਸੁਸਤ ਹੋਏਗਾ, ਇਹਦੀਆਂ ਅੱਖਾਂ ਥੋੜ੍ਹੀਆਂ ਭਾਰੀਆਂ ਹੋ ਜਾਣਗੀਆਂ ਜਦੋਂ ਇਹਨੂੰ ਇੱਦਾਂ ਦੀ ਪ੍ਰੋਬਲਮ ਆਏਗੀ, ਹੈਵੀ ਜਿਹਾ ਫੀਲ ਕਰੇਗਾ। ਉੱਥੇ ਆਪਾਂ ਜਲਸੀਮੀਅਮ ਦੇ ਸਕਦੇ ਹਾਂ ਥਰਟੀ ਪੋਟੈਂਸੀ ਦੇ ਵਿੱਚ। ਇਸ ਤੋਂ ਇਲਾਵਾ ਮੈਡੀਸਨ ਆਏਗੀ ਜਿਹੜੀ ਕਲਸਟ੍ਰੋਫੋਬੀਆ ਦੇ ਵਿੱਚ ਜ਼ਿਆਦਾ ਕੰਮ ਕਰਦੀ ਆ, ਜਦੋਂ ਲੇਡੀਜ਼ ਨੂੰ ਮੀਨੋਪਾਜ਼ ਆ ਜਾਂਦਾ ਉਦੋਂ ਗਲੋ ਨਾਈਨ ਕੰਮ ਕਰਦੀ ਆ, ਉਦੋਂ ਜੇ ਉਹਨਾਂ ਨੂੰ ਕਲਸਟ੍ਰੋਫੋਬੀਆ ਸਟਾਰਟ ਹੋਵੇ, ਜਦੋਂ ਉਹਨਾਂ ਨੂੰ ਮੀਨੋਪਾਜ਼ ਸਟੇਜ ਸ਼ੁਰੂ ਹੋਈ ਹੈ। ਅਦਰਵਾਈਜ਼ ਉਹ ਪਹਿਲਾਂ ਨੋਰਮਲ ਸੀਗੀਆਂ, ਉੱਥੇ ਆਪਾਂ ਦੇ ਸਕਦੇ ਹਾਂ ਗਲੋ ਨਾਈਨ। ਇਹ ਕੁਛ ਕੁ ਮੈਡੀਸਨ ਆਪਾਂ ਤੁਹਾਡੇ ਨਾਲ ਡਿਸਕਸ ਕੀਤੀਆਂ ਨੇ, ਜਿਵੇਂ ਹੁਣ ਪਲਸੇਟਿਲਾ ਹੈ। ਪਲਸੇਟਿਲਾ ਦਾ ਪੇਸ਼ੈਂਟ ਆ ਜਿਹੜਾ, ਉਹਨੂੰ ਕਲਸਟ੍ਰੋਫੋਬੀਆ ਕਦੋਂ ਹੋਊਗਾ? ਮੋਸਟਲੀ ਸ਼ਾਮ ਨੂੰ ਹੋਏਗਾ, ਇਹਨੂੰ ਪਿਆਸ ਘੱਟ ਲੱਗੇਗੀ, ਇਹਨੂੰ ਵੀ ਬੰਦ ਕਮਰੇ 'ਚ ਵੀ ਘਬਰਾਹਟ ਹੋਏਗੀ, ਭੀੜ 'ਚ ਵੀ ਘਬਰਾਹਟ ਹੋਏਗੀ। ਇਹਦੇ 'ਚ ਇਹੀ ਹੁੰਦਾ ਵੀ ਉਹਨੂੰ ਪਿਆਸ ਘੱਟ ਲੱਗਦੀ ਹੈ ਅਤੇ ਸ਼ਾਮ ਨੂੰ ਉਹਦੀ ਜਿਹੜੀ ਈਵਨਿੰਗ ਟਾਈਮ 'ਚ ਇਹਨੂੰ ਪ੍ਰੋਬਲਮ ਜਿਹੜੀ ਹੈ ਜ਼ਿਆਦਾ ਵੱਧਦੀ ਹੈ। ਇਸੇ ਤਰ੍ਹਾਂ ਬੋਲ ਨਸੋੜ ਆਉਂਦੀ ਆ, ਬੈਚ ਬੋਲ ਨਸੋੜ ਆਉਂਦੀ ਆ ਮੋਰਗਨ ਗ੍ਰੇਟਰ। ਇਹ ਕਿੱਥੇ ਦਿੰਦੇ ਆ? ਜਿੱਥੇ ਪੇਸ਼ੈਂਟ ਨੂੰ ਚਾਰ ਤੋਂ ਲੈ ਕੇ ਅੱਠ ਵਜੇ ਤੱਕ ਸ਼ਾਮ ਨੂੰ ਪ੍ਰੋਬਲਮ ਜ਼ਿਆਦਾ ਵੱਧਦੀ ਹੈ। ਪੇਟ ਦੇ ਅੰਦਰ ਗੈਸ ਗੂਸ ਬਹੁਤ ਜ਼ਿਆਦਾ, ਜਿਹੜਾ ਗੱਟ ਸਿਸਟਮ ਉਹਦਾ ਹਿੱਲਿਆ ਹੀ ਰਹਿੰਦਾ, ਉਹਨੂੰ ਕੋਈ ਨਾ ਕੋਈ ਪੇਟ ਨਾਲ ਰਿਲੇਟਡ ਪ੍ਰੋਬਲਮ ਹੋਏਗੀ, ਚਾਹੇ ਬਲੋਟਿੰਗ ਹੋਵੇ, ਚਾਹੇ ਐਸੀਡਿਟੀ ਹੋਵੇ, ਚਾਹੇ ਉਹਦੇ ਵੈਸੇ ਹੀ ਪੇਟ ਭਾਰਾ ਭਾਰਾ ਰਹਿੰਦਾ ਅਤੇ ਸ਼ਾਮ ਨੂੰ ਉਹਦੀ ਪ੍ਰੋਬਲਮ ਵੱਧਦੀ ਹੈ। ਉੱਥੇ ਆਪਾਂ ਮੋਰਗਨ ਗ੍ਰੇਟਰ ਮੈਡੀਸਨ ਦੇ ਸਕਦੇ ਹਾਂ ਥਰਟੀ ਪੋਟੈਂਸੀ ਦੇ ਵਿੱਚ। ਇਹ ਬੋਲ ਨਸੋੜ ਆਉਂਦੀ ਹੈ ਜਿਹੜੀ ਵਧੀਆ ਕੰਮ ਕਰਦੀ ਆ ਜਿੱਥੇ ਵੀ ਆਪਾਂ ਨੂੰ ਫੀਅਰ ਆਫ ਕਰਾਊਡ ਹੈ, ਕਲਸਟ੍ਰੋਫੋਬੀਆ, ਉੱਥੇ ਲਵਾਂਗੇ ਆਪਾਂ। ਦੋਸਤੋ, ਜਿਹੜੀ ਮੈਂ ਤੁਹਾਡੇ ਨਾਲ ਕਲਸਟ੍ਰੋਫੋਬੀਆ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ, ਤੁਹਾਨੂੰ ਵਧੀਆ ਲੱਗਿਆ, ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਬਟਨ ਨੂੰ ਦੱਬ ਲਓ ਤਾਂ ਕਿ ਤੁਹਾਨੂੰ ਅਗਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਫੇਸਬੁੱਕ ਤੇ ਦੇਖ ਰਹੇ ਹੋ ਮੇਰੇ ਪੇਜ ਨੂੰ, ਤਾਂ ਪੇਜ ਨੂੰ ਫੋਲੋ ਕਰ ਲਓ। Thank you.
We could be, we could be, we could be, we could be, we could be.